PGI Chandigarh ਤੋਂ ਇਹ ਮਰੀਜ਼ ਮੁੜਿਆ ਆ। ਆ ਦੇਖੋ ਪੱਟ ਦੀ ਹੱਡੀ ਕਿੱਥੇ ਪਈ ਆ। ਆ ਪੱਟ ਦੀ ਹੱਡੀ ਬਾਹਰ ਨਿਕਲੀ ਪਈ ਆ। ਪੀਜੀਆਈ ਵਾਲੋਂ ਨੇ ਕਿਆ ਬੋਲਾ? ਪੀਜੀਆਈ ਵਾਲੋਂ ਨੇ
पीजीआई वाले साठ हजार रुपये मांग रहे थे, हमारे पास पैसे।
ਸੱਠ ਹਜ਼ਾਰ ਰੁਪਇਆ ਪੀਜੀਆਈ ਵਾਲੇ ਮੰਗਦੇ ਸੀ। ਅੱਖਾਂ ਤੋਂ ਅੰਨ੍ਹਾ ਮਰੀਜ਼ ਆ, ਤਾਂ ਪ੍ਰਾਈਵੇਟ ਸਿਟੀ ਹਸਪੀਟਲ ਲੈ ਕੇ ਉਹਨਾਂ ਨੇ ਕਿਆ ਬੋਲਾ?
हम पहले सिविल में लेके गए थे तो सिविल वालों ने लिख दिया पीजीआई ले जाओ, तो सिविल वालों ने कहा कि फ्री में हो जाएगा इसका ऑपरेशन।
ਪੀਜੀਆਈ ਲੈ ਜਾਓ।
फिर हम वहाँ गए तो वो साठ हज़ार मांग रहे, फिर उन्होंने हमें वापस भेज दिया, कहता पैसे लाओ जब भी ऑपरेशन होगा, ऐसे नहीं होगा, इसको ले जाओ। उन्होंने भेज दिया।
कब आए हो वहां से?
वहाँ से हमें आए ना दो दिन हो गए, फिर हम सिटी हॉस्पिटल ले गए।
तो उन्होंने क्या बोला?
उन्होंने वो भी कह रहे कि पैसे लेकर आओ जब भी ऑपरेशन होगा।
तो कागज है आपके, पर्ची वर्ची है, दिखाइए आप।
हाँ हाँ जी,
ਦੇਖੋ ਕਿੱਡੀ ਸ਼ਰਮ ਦੀ ਗੱਲ ਆ, ਇਨਸਾਨੀਅਤ ਤਾਂ ਮਾਰੀ ਗਈ ਹੈ ਜਮਾਂ ਹੀ, ਇਨਸਾਨੀਅਤ ਤਾਂ ਜਮਾਂ ਹੀ ਮਰ ਗਈ ਆ। ਅੱਖਾਂ ਤੋਂ ਅੰਨ੍ਹਾ ਵਾ ਰਮੇਸ਼, ਅੱਖਾਂ ਤੋਂ ਅੰਨ੍ਹਾ, ਤੇ ਮੰਦਿਰ ਦਾ ਸੇਵਾਦਾਰ ਆ, ਪੈਂਤੀ ਚਾਲੀ ਸਾਲਾਂ ਤੋਂ ਮੰਦਿਰ 'ਚ ਸੇਵਾ ਕਰ ਰਿਹਾ ਸੀ ਮੰਦਿਰ 'ਚ। ਪਹਿਲਾਂ ਤਾਂ ਸਿਵਲ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਜੇ ਇਹ ਬੰਦਾ ਇੱਥੇ ਆਇਆ ਸੀ, ਘੱਟੋ ਘੱਟ ਇਹਨੂੰ ਬੰਨ੍ਹ ਦਿੰਦੇ, ਪਲਾਸਟਰ ਕਰ ਦਿੰਦੇ, ਇਹਨੂੰ ਆਹ ਹੱਡੀ ਨੂੰ ਕਿਸੇ ਤਰੀਕੇ ਲੋਟ ਤਾਂ ਕਰਦੇ, ਕੁਛ ਤਾਂ ਕਰਦੇ। ਤੇ ਇਹੋ ਜਿਹੇ ਮਰੀਜ਼ ਤੁਹਾਡੇ ਕੋਲ ਰੋਜ਼ ਲੱਖਾਂ ਤਾਂ ਨਹੀਂ ਆਉਂਦੇ ਹੋਣੇ, ਇਹੋ ਜਿਹੇ ਮਰੀਜ਼ ਰੋਜ਼ ਤੁਹਾਡੇ ਕੋਲੇ ਸੌ ਤਾਂ ਨਹੀਂ ਆਉਂਦਾ ਹੋਊਗਾ, ਇਹੋ ਜਿਹੇ ਮਰੀਜ਼ ਤੁਹਾਡੇ ਕੋਲੇ ਦਸ ਵੀ ਨਹੀਂ ਆਉਂਦੇ ਹੋਣੇ ਰੋਜ਼।
मांगी थी मदद कि पच्चीस ले बीस ले हजार।
ਇਹੋ ਜਿਹਾ ਮਰੀਜ਼ ਤਾਂ ਕੋਈ ਇੱਕ ਕਦੇ ਇੱਕ ਮਰੀਜ਼ ਆਉਂਦਾ ਜਿਹੜਾ ਅੱਖਾਂ ਤੋਂ ਅੰਨ੍ਹਾ, ਲਵਾਰਸ ਆ, ਜਿਹਦਾ ਕੋਈ ਆਪਣਾ ਨਹੀਂ, ਔਰ ਪੱਟ ਟੁੱਟਿਆ ਹੋਇਆ ਤੇ ਇੰਨੀ ਹੱਡੀ ਬਾਹਰ ਆ, ਤੇ ਕਿਵੇਂ ਚੱਕ ਕੇ ਗੱਡੀ 'ਚ ਪਾਇਆ ਹੋਊ ਇਹਨਾਂ ਨੇ ਦੁਬਾਰਾ, ਕਿਵੇਂ ਬਾਪੂ ਦੀਆਂ ਚੀਕਾਂ ਨਿਕਲੀਆਂ ਹੋਣੀਆਂ ਜਿਵੇਂ ਹੁਣ ਅਸੀਂ ਚੱਕ ਕੇ ਪਾਇਆ ਉਹਦੇ 'ਚੋਂ। ਤਾਂ ਜਿਨ੍ਹਾਂ ਕੋਲੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਤਨਖਾਹਾਂ ਜਿਨ੍ਹਾਂ ਦੀਆਂ ਮਹੀਨੇ ਦੀਆਂ, ਉਹਨਾਂ ਦੇ ਅੰਦਰ ਜਮਾਂ ਹੀ ਭਾਵਨਾ ਹੈ ਨਹੀਂ, ਉਹ ਜਮਾਂ ਹੀ ਪੱਥਰ ਦਿਲ ਹੋ ਗਏ, ਉਹਨਾਂ ਨੂੰ ਜਮਾਂ ਹੀ ਸ਼ਰਮ ਨਹੀਂ ਆਉਂਦੀ। ਤਿੰਨ ਵੱਡੇ ਹਸਪਤਾਲਾਂ ਚੋਂ ਮੁੜ ਕੇ ਆਇਆ ਇੱਥੇ ਇਹ, ਤਿੰਨ ਵੱਡੇ ਹਸਪਤਾਲਾਂ ਚੋਂ, ਪੀਜੀਆਈ ਚੋਂ, ਸਿਵਲ ਚੋਂ, ਸ਼੍ਰੀ ਰਾਮ ਹਸਪੀਟਲ ਚੋਂ। ਹਾਂ ਬਾਪੂ ਸਤਿ ਸ੍ਰੀ ਅਕਾਲ।
हाँ, ठीक है।
ਬਾਪੂ ਤੁਹਾਡਾ ਕੀ ਨਾਮ ਆ?
हाँ, हमारा नाम रमेश है।
ਰਮੇਸ਼।
हाँ।
ਦਿਖਾਈ ਦਿੰਦਾ ਨਹੀਂ ਤੁਹਾਨੂੰ ਬਿਲਕੁਲ ਹੀ?
ना,
ਬਚਪਨ ਤੋਂ ਹੀ ਨਹੀਂ ਦਿਖਦਾ
सात महीने का अंधा हो गया।
ਹੈ?
सात महीने के तो सात महीने के।
ਸੱਤ ਮਹੀਨੇ ਦਾ ਸੀ ਜਦੋਂ ਅੰਨ੍ਹਾ ਹੋ ਗਿਆ।
हाँ
ਤੇ ਇੱਥੇ ਮੰਦਿਰ ਦੇ ਵਿੱਚ ਸੀਗੇ ਤੁਸੀਂ?
हाँ,
मंदिर में क्या करते थे? मंदिर में
मंदिर में अपना बैठे रहते अपना बस।
मंदिर में सेवा करते थे?
हाँ,
कितने साल से?
और फिर जब सेवा कर रहे हैं।
कब से कब से कर रहे हैं? कब से?
कम से कम हो गए मेरे ख्याल में तीस पैंतीस साल तो हो गए।
तीस पैंतीस साल। कौन से मंदिर में?
ये जुबली में मंदिर है,
कहाँ पे?
जुबली में मंदिर है, जुबली में भोले बाबा का मंदिर है।
भोलेनाथ का मंदिर है।
हाँ,
ਨਮਸਤੇ ਭੈਣ ਜੀ, ਇਹ ਮੰਦਿਰ ਕਿੱਥੇ ਹੈ ਜੀ, ਇਹ ਜਿੱਥੋਂ ਲਿਆਂਦਾ ਸੀ?
हमारे ना घर के पास ही में मंदिर है, और
ਕਹਾਂ ਕਹਾਂ?
मोहल्ले में दत्ता कॉलोनी।
धक्का कॉलोनी।
ਇੱਥੇ ਮਾਡਲ ਟਾਊਨ, ਮਾਡਲ ਹਾਊਸ ਇਧਰ ਸਾਈਡ।
हाँ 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 जी, हम सेवा इसकी करते थे, कोई देखभाल करने वाला नहीं, कोई रिश्तेदारी में वैसे ही सेवा करते थे उसकी।
ਅੱਛਾ, ਉੱਥੋਂ ਲੈ ਕੇ ਆਏ ਤੁਸੀਂ। ਆਪਕਾ ਕੋਈ ਰਿਸ਼ਤੇਦਾਰ ਹੈ ਵੀ ਮੰਦਿਰ ਦੇ ਵਿੱਚ ਸੇਵਾ ਕਰ, ਇਹ ਉੱਥੇ ਰਹਿੰਦਾ ਸੀ ਤਾਂ ਤੁਸੀਂ ਇਹਦੀ ਸੇਵਾ ਕਰਦੇ ਓਹੋ ਹੋ ਹੋ।
हाँ, खाना वाना हमें खिलाते थे। हाँ हाँ जी हाँ।
अरे मर गया
ਦੇਖੋ ਜੀ, ਪੀਜੀਆਈ ਚੰਡੀਗੜ੍ਹ ਤੋਂ ਇਹ ਮਰੀਜ਼ ਮੁੜਿਆ ਆ। ਆ ਦੇਖੋ ਪੱਟ ਦੀ ਹੱਡੀ ਕਿੱਥੇ ਪਈ ਆ। ਆ ਪੱਟ ਦੀ ਹੱਡੀ ਬਾਹਰ ਨਿਕਲੀ ਪਈ ਆ। ਪੀਜੀਆਈ ਵਾਲੋਂ ਨੇ ਕਿਆ ਬੋਲਾ? ਪੀਜੀਆਈ ਵਾਲੋਂ ਨੇ
पीजीआई वाले साठ हज़ार रुपये मांग रहे थे, हमारे पास पैसे नहीं
पीजीआई वाले साठ हजार मांग रहे थे।
ਸੱਠ ਹਜ਼ਾਰ ਰੁਪਇਆ ਪੀਜੀਆਈ ਵਾਲੇ ਮੰਗਦੇ ਸੀ।
थे।
ਅੱਖਾਂ ਤੋਂ ਅੰਨ੍ਹਾ ਮਰੀਜ਼ ਆ, ਤਾਂ ਪ੍ਰਾਈਵੇਟ ਸਿਟੀ ਹਸਪੀਟਲ ਲੈ ਕੇ ਉਹਨਾਂ ਨੇ ਕਿਆ ਬੋਲਾ?
हम पहले सिविल में लेके गए थे तो सिविल वालों ने लिख दिया पीजीआई ले जाओ, तो सिविल वालों ने कहा कि फ्री में हो जाएगा इसका ऑपरेशन।
ਪੀਜੀਆਈ ਲੈ ਜਾਓ।
फिर हम वहाँ गए तो साठ हज़ार मांग रहे, फिर उन्होंने हमें वापस भेज दिया कि पैसे लाओ जब भी ऑपरेशन होगा, ऐसे नहीं होगा, इसको ले जाओ। उन्होंने भेज दिया।
कब आए हो वहां से?
वहाँ से हमें आए ना दो दिन हो गए, फिर हम सिटी हॉस्पिटल ले गए।
तो उन्होंने क्या बोला?
उन्होंने वो भी कह रहे कि पैसे लेकर आओ जब भी ऑपरेशन होगा।
तो कागज है आपके, पर्ची वर्ची है, दिखाइए आप।
हाँ जी हाँ जी हाँ, सब कुछ।
ਦੇਖੋ ਕਿੱਡੀ ਸ਼ਰਮ ਦੀ ਗੱਲ ਆ, ਇਨਸਾਨੀਅਤ ਤਾਂ ਮਾਰੀ ਗਈ ਹੈ ਜਮਾਂ ਹੀ, ਇਨਸਾਨੀਅਤ ਤਾਂ ਜਮਾਂ ਹੀ ਮਰ ਗਈ ਆ। ਅੱਖਾਂ ਤੋਂ ਅੰਨ੍ਹਾ ਵਾ ਰਮੇਸ਼, ਅੱਖਾਂ ਤੋਂ ਅੰਨ੍ਹਾ, ਤੇ ਮੰਦਿਰ ਦਾ ਸੇਵਾਦਾਰ ਆ, ਪੈਂਤੀ ਚਾਲੀ ਸਾਲਾਂ ਤੋਂ ਮੰਦਿਰ 'ਚ ਸੇਵਾ ਕਰ ਰਿਹਾ ਸੀ, ਮੰਦਿਰ 'ਚ, ਭੋਲੇ ਸ਼ੰਕਰ ਦੇ, ਸ਼ਿਵਜੀ ਮਹਾਰਾਜ ਦੇ ਮੰਦਿਰ 'ਚ। ਨਾ ਤਾਂ ਮੰਦਿਰ ਵਾਲਿਆਂ ਨੇ ਮਦਦ ਕੀਤੀ, ਉਸ ਤੋਂ ਬਾਅਦ ਇਹ ਆਸ-ਪਾਸ ਦੇ ਲੋਕ ਨੇ, ਇਹਨਾਂ ਨੇ ਮਦਦ ਕੀਤੀ, ਰੋਟੀ ਦੇ ਰਹੇ ਸੀ। ਹੁਣ ਇਹ ਡਿੱਗ ਪਿਆ ਤੇ ਆ ਪੱਟ ਦੀ ਹੱਡੀ ਟੁੱਟ ਕੇ ਬਾਹਰ ਆ ਗਈ ਜੀ। ਆ ਹੱਡੀ ਆ ਪੱਟ ਦੀ, ਆ ਦੇਖੋ ਇੰਨੀ ਹੱਡੀ ਬਾਹਰ ਆ ਪੱਟ ਦੀ। ਤੇ ਇਸ ਹਾਲਤ ਦੇ ਵਿੱਚ ਮਹੱਲੇ ਵਾਲੇ ਪੈਸੇ ਇਕੱਠੇ ਕਰਕੇ ਗੱਡੀ ਕਰਾ ਕੇ ਪੀਜੀਆਈ ਲੈ ਕੇ ਗਏ ਚੰਡੀਗੜ੍ਹ, ਤੇ ਉੱਥੇ ਉਹ ਕਹਿੰਦੇ ਸੱਠ ਹਜ਼ਾਰ ਰੁਪਏ ਲੱਗੂ। ਇਹ ਝੂਠ ਆ ਸੱਚ ਆ, ਰੱਬ ਜਾਣਦਾ ਕੌਣ ਸੀ ਜਿਹਨੇ ਸੱਠ ਹਜ਼ਾਰ ਇਹਨਾਂ ਤੋਂ ਮੰਗਿਆ। ਫਿਰ ਉਸ ਤੋਂ ਬਾਅਦ ਵਾਪਸ ਲੈ ਆਏ ਇੱਥੇ, ਪਹਿਲਾਂ ਸਿਵਲ 'ਚ ਲੈ ਕੇ ਗਏ, ਸੌਰੀ, ਸਿਵਲ ਵਾਲਿਆਂ ਨੇ ਸਿੱਧਾ ਪੀਜੀਆਈ ਭੇਜਤਾ। ਪਹਿਲਾਂ ਤਾਂ ਸਿਵਲ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਜੇ ਇਹ ਬੰਦਾ ਇੱਥੇ ਆਇਆ ਸੀ, ਘੱਟੋ ਘੱਟ ਇਹਨੂੰ ਬੰਨ੍ਹ ਦਿੰਦੇ, ਪਲਾਸਟਰ ਕਰ ਦਿੰਦੇ, ਇਹਨੂੰ ਆਹ ਹੱਡੀ ਨੂੰ ਕਿਸੇ ਤਰੀਕੇ ਲੋਟ ਤਾਂ ਕਰਦੇ, ਕੁਛ ਤਾਂ ਕਰਦੇ। ਸਿਵਲ ਵਾਲਿਆਂ ਨੇ ਕੁਛ ਵੀ ਨਹੀਂ ਕੀਤਾ,
नहीं कितना भगा दिया, फिर दोबारा हम लेके गए सिविल।
ਫਿਰ ਪੀਜੀਆਈ ਲੈ ਕੇ ਗਏ ਆਪ।
हाँ, फिर फिर।
ਅੱਖਾਂ ਤੋਂ ਅੰਨ੍ਹਾ ਮਰੀਜ਼ ਤੇ ਹਸਪਤਾਲਾਂ ਵਾਲੇ ਅੱਖਾਂ ਤੋਂ ਅੰਨੇ ਹੋ ਗਏ ਆ ਕਿ ਬਾਪੂ ਅੱਖਾਂ ਤੋਂ ਅੰਨਾ ਸੀਗਾ। ਆ ਚਾਰ ਸੌ ਰੁਪਏ ਦੀ ਰਮੇਸ਼ ਨਾਮ ਆ ਬਾਪੂ ਦਾ।
अब तो मालिक बोलते थे वो ठीक है।
ਇਹ ਬਾਪੂ ਨੇ ਦੇ ਵਾਸਤੇ ਕੋਈ ਇਹਨਾਂ ਨੇ ਸਮਾਨ ਕੁਛ ਲਿਆ ਹੋਊਗਾ। ਡਾਕਟਰ ਦੀ ਪਰਚੀ ਆ ਸ਼੍ਰੀ ਰਾਮ ਚੈਰੀਟੇਬਲ ਹਸਪੀਟਲ ਦੀ, ਇੱਕ ਆ ਪੰਜਾਹ ਰੁਪਏ ਦੀ ਪਰਚੀ ਆ ਕਮਲਜੀਤ ਕੌਰ ਦੀ।
ਦੇਖੋ, ਸ਼੍ਰੀ ਰਾਮ ਜੀ ਦੇ ਨਾਂ ਤੇ ਉੱਤੇ ਹਸਪੀਟਲ ਦਾ ਨਾਮ ਰੱਖਿਆ ਹੋਇਆ ਤੇ ਅੱਖਾਂ ਤੋਂ ਅੰਨੇ ਮਰੀਜ਼ ਦੀ, ਲਵਾਰਸ ਮਰੀਜ਼ ਦੀ ਲੱਤ ਟੁੱਟੀ ਹੋਈ ਆ ਤੇ ਡਾਕਟਰਾਂ ਦੀ ਚਾਰ ਚਾਰ ਸੌ ਰੁਪਏ ਦੀ ਪਰਚੀ ਆ। ਆ ਚਾਰ ਸੌ ਰੁਪਏ ਦੀ ਪਰਚੀ ਕਾਹਦੀ ਕੱਟੀ ਆ ਡਾਕਟਰਾਂ ਦੀ, ਹਸਪੀਟਲ ਵਾਲਿਆਂ ਨੇ?
हमने उधर भी मदद मांगी, उसमें भी हमको मदद नहीं दी।
दिल्ली में गए थे।
ਡਾਕਟਰ ਜਿਹਦੇ ਕੋਲ ਰੈਫਰ ਕੀਤਾ ਗਿਆ, ਡਾਕਟਰ ਸਾਹਿਬ, ਅੱਖਾਂ ਤੋਂ ਅੰਨੇ ਬਜ਼ੁਰਗ ਦੀ ਚਾਰ ਸੌ ਰੁਪਏ ਦੀ ਤੁਸੀਂ ਫੀਸ ਲੈ ਰਹੇ ਹੋ। ਕਮਾਲ ਦੀ ਗੱਲ ਆ ਡਾਕਟਰ ਸਾਹਿਬ, ਆ ਤਾਂ ਮਤਲਬ ਜਮਾਂ ਹੀ ਇਨਸਾਨੀਅਤ ਮੁੱਕਦੀ ਜਾਂਦੀ ਆ ਲੋਕਾਂ ਦੇ ਵਿੱਚ। ਚਲੋ ਹਸਪਤਾਲਾਂ 'ਚ ਬਹੁਤ ਸਾਰੇ ਮਰੀਜ਼ ਆਉਂਦੇ ਆ ਜਿਹੜੇ ਪੈਸੇ ਵਾਲੇ ਹੁੰਦੇ ਆ, ਕਈ ਪੈਸਾ ਹੋਣ ਦੇ ਬਾਵਜੂਦ ਵੀ ਜਾਣ ਕੇ ਕਰਨ ਲੱਗ ਜਾਂਦੇ ਆ ਵੀ ਸਾਡੇ ਕੋਲ ਹੈ ਨਹੀਂ, ਪਰ ਆਹ ਤਾਂ ਅੱਖਾਂ ਤੋਂ ਅੰਨਾ, ਪੱਟ ਟੁੱਟਿਆ ਹੋਇਆ, ਹੱਡੀ ਬਾਹਰ ਪਈ ਆ, ਔਰ ਮੁਹੱਲੇ ਦੇ ਗਰੀਬ ਮਜ਼ਦੂਰ ਲੋਕ ਪੈਸੇ ਇਕੱਠੇ ਕਰਕੇ ਤੁਹਾਡੇ ਕੋਲੇ ਮਰੀਜ਼ ਲੈ ਕੇ ਆਉਂਦੇ ਆ ਤੇ ਤੁਸੀਂ ਚਾਰ ਸੌ ਰੁਪਏ ਦੀ ਉਹਦੀ ਪਰਚੀ ਕੱਟਦੇ ਹੋ ਹੱਥ ਲਾਉਣ ਦੀ। ਔਰ ਚਲੋ ਜੇ ਕੁਝ ਲਾ ਵੀ ਦਿੱਤਾ ਹੋਊ, ਮੰਨ ਲੈਂਦੇ ਹਾਂ ਕੋਈ ਉਹਨਾਂ ਨੇ ਇੰਜੈਕਸ਼ਨ ਲਾਇਆ ਹੋਊ ਜਾਂ ਕੁਝ, ਇੰਨੀ ਕੁ ਤਾਂ ਇਨਸਾਨੀਅਤ ਰੱਖੋ। ਸ਼੍ਰੀ ਰਾਮ ਚੈਰੀਟੇਬਲ ਹਸਪੀਟਲ ਸ਼੍ਰੀ ਰਾਮ ਮਹਾਰਾਜ ਦੇ ਨਾਂ ਤੇ ਬਣਿਆ ਹੋਇਆ ਤੇ ਚੈਰੀਟੇਬਲ ਆ ਉਹ, ਤੇ ਉੱਥੋਂ ਉੱਥੋਂ ਕਾਹਤੋਂ ਲੈ ਆਏ ਆਪ ਚੈਰੀਟੇਬਲ ਸੇ ਰਾਮ ਸੇ?
वो भी पैसे मांग रहे थे, हमारे पास पैसे नहीं थे।
ਕਿਤਨੇ ਪੈਸੇ ਮੰਗੇ ਉਹਨਾਂ ਨੇ?
तीस हज़ार मांगे।
तीस हजार रुपये,
ਤੀਹ ਹਜ਼ਾਰ ਰੁਪਈਆ। ਹੁਣ ਇੱਕ ਅੱਖਾਂ ਤੋਂ ਅੰਨੇ ਬੰਦੇ ਦਾ ਜਿਹਦਾ ਪੱਟ ਟੁੱਟਿਆ ਹੋਇਆ, ਤੀਹ ਹਜ਼ਾਰ ਰੁਪਈਆ ਮੰਗ ਰਹੇ ਆ।
सात सात हजार रुपये तो उसने बिल ले लिया था।
वहां पे लगा आपका कोई पैसा?
सात हजार रुपये बिल ही बिल के ले लिए।
कितने दिन रखा वहां पे?
ग्लूकोज चढ़ा ए, एक दिन के।
एक दिन के लिए ਉੱਥੇ ਰੱਖਿਆ, ਸੱਤ ਹਜ਼ਾਰ ਰੁਪਏ ਲੱਗ ਗਿਆ। ਚਲੋ ਸੱਤ ਹਜ਼ਾਰ ਲੱਗ ਗਿਆ, ਕੋਈ ਗੱਲ ਨਹੀਂ, ਪਰ ਉਹਨੂੰ ਇਸ ਹਾਲਤ 'ਚ ਛੁੱਟੀ ਕਾਹਤੋਂ ਦੇਤੀ ਬਾਈ ਡਾਕਟਰ ਸਾਹਿਬ? ਤੁਸੀਂ ਆਪਦੇ ਜੇਬ ਚੋਂ ਨਹੀਂ ਸੀ ਲਾ ਸਕਦੇ ਪੈਸੇ ਇੱਕ ਮਰੀਜ਼ ਤੇ? ਮੈਂ ਇੱਕ ਇਹੋ ਜਿਹੇ ਮਰੀਜ਼ ਤੁਹਾਡੇ ਕੋਲ ਰੋਜ਼ ਲੱਖਾਂ ਤਾਂ ਨਹੀਂ ਆਉਂਦੇ ਹੋਣੇ, ਇਹੋ ਜਿਹੇ ਮਰੀਜ਼ ਰੋਜ਼ ਤੁਹਾਡੇ ਕੋਲੇ ਸੌ ਤਾਂ ਨਹੀਂ ਆਉਂਦਾ ਹੋਊਗਾ, ਇਹੋ ਜਿਹੇ ਮਰੀਜ਼ ਤੁਹਾਡੇ ਕੋਲੇ ਦਸ ਵੀ ਨਹੀਂ ਆਉਂਦੇ ਹੋਣੇ ਰੋਜ਼।
मांगी थी मदद कि पच्चीस में बीस में आ जा।
ਇਹੋ ਜਿਹਾ ਮਰੀਜ਼ ਤਾਂ ਕੋਈ ਇੱਕ ਕਦੇ ਇੱਕ ਮਰੀਜ਼ ਆਉਂਦਾ ਜਿਹੜਾ ਅੱਖਾਂ ਤੋਂ ਅੰਨਾ, ਲਵਾਰਸ ਆ, ਜਿਹਦਾ ਕੋਈ ਆਪਣਾ ਨਹੀਂ, ਔਰ ਪੱਟ ਟੁੱਟਿਆ ਹੋਇਆ ਤੇ ਇੰਨੀ ਹੱਡੀ ਬਾਹਰ ਆ, ਤੇ ਕਿਵੇਂ ਚੱਕ ਕੇ ਗੱਡੀ 'ਚ ਪਾਇਆ ਹੋਊ ਇਹਨਾਂ ਨੇ ਦੁਬਾਰਾ, ਕਿਵੇਂ ਬਾਪੂ ਦੀਆਂ ਚੀਕਾਂ ਨਿਕਲੀਆਂ ਹੋਣੀਆਂ ਜਿਵੇਂ ਹੁਣ ਅਸੀਂ ਚੱਕ ਕੇ ਪਾਇਆ ਉਹਦੇ 'ਚੋਂ। ਤੇ ਕਿੰਨੇ ਹਸਪਤਾਲਾਂ 'ਚੋਂ ਪਾ ਲਿਆ? ਪਹਿਲਾਂ ਲੁਧਿਆਣੇ ਸਿਵਲ 'ਚ ਲੈ ਕੇ ਗਏ, ਸਿਵਲ ਵਾਲਿਆਂ ਨੇ ਪੀਜੀਆਈ ਭੇਜਤਾ, ਪੀਜੀਆਈ ਚੰਡੀਗੜ੍ਹ ਲੈ ਗਏ ਪੈਸੇ ਇਕੱਠੇ ਕਰਕੇ ਗੱਡੀ ਕਰਾ ਕੇ, ਪੀਜੀਆਈ ਵਾਲਿਆਂ ਨੇ ਵਾਪਸ ਭੇਜਤਾ, ਵਾਪਸ ਲਿਆ ਕੇ ਘਰੇ ਘਰੇ ਲੈ ਆਏ ਸੀ, ਘਰ ਪੇ ਲੈ ਆਏ, ਮੰਦਰ में ले आए थे वापस पीजीआई
हाँ,
घर में ले आए थे, घर में अपने ले आए थे
से
घर में ले आए थे।
हम।
घर में रख लिया।
हाँ, फिर हम आज,
हाँ
फिर उसके बाद आप श्री राम गए,
हाँ, फिर उसके बाद फिर सिविल गए आज।
हाँ।
फिर सिविल गए। आज सिविल वालों ने आज क्या बोला?
आज फिर सिविल गए, फिर आज भी नहीं सुनवाई कर रहे थे वो, फिर हम ले आए।
वो बोलते कल आना, हड्डी वाला डॉक्टर आएगा तो उससे हम सलाह लेंगे कि ऑपरेशन होता है कि नहीं होता।
अभी भी वैसे ही पड़े हुए ना दर्द में।
ਤੇ ਅੱਜ ਫਿਰ ਹੁਣ ਇਹ ਇਹਨਾਂ ਨੂੰ ਕਿਸੇ ਨੇ ਦੱਸਤਾ, ਇਹ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੈ ਕੇ ਆਏ ਆ, supneya da ghar ਵਿੱਚ ਲੈ ਕੇ ਆਏ।
ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ। ਅੱਜ ਸਾਡੇ ਹਾਲਾਤ ਕਿੱਦਾਂ ਦੇ ਬਣ ਗਏ ਦੇਖੋ। ਇਹ ਟੈਂਪੂ ਦੇ ਵਿੱਚ ਲੈ ਕੇ ਆਏ ਨੇ ਗਰੀਬ, ਇਹਨਾਂ ਦੇ ਬੱਚੇ ਵੀ ਨਾਲ ਆ ਨਿੱਕੇ ਨਿੱਕੇ, ਦੇਖੋ ਇੱਥੇ ਖੇਡੀ ਜਾਂਦੇ ਆ। ਜੇ ਇਹ ਮਜ਼ਦੂਰ ਬੰਦੇ ਆਪਣੇ ਦਿਲ ਦੇ ਵਿੱਚ ਇਸ ਗੱਲ ਦੀ ਭਾਵਨਾ ਰੱਖਦੇ ਆ ਵੀ ਅਸੀਂ ਇਸ ਬਜ਼ੁਰਗ ਦੀ ਮਦਦ ਕਰਨੀ ਆ, ਵੀ ਇਹਦਾ ਕੋਈ ਨਹੀਂ ਅੱਗੇ ਪਿੱਛੇ, ਤਾਂ ਜਿਨ੍ਹਾਂ ਕੋਲੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਤਨਖਾਹਾਂ ਜਿਨ੍ਹਾਂ ਦੀਆਂ ਮਹੀਨੇ ਦੀਆਂ, ਉਹਨਾਂ ਦੇ ਅੰਦਰ ਜਮਾਂ ਹੀ ਭਾਵਨਾ ਹੈ ਨਹੀਂ, ਉਹ ਜਮਾਂ ਹੀ ਪੱਥਰ ਦਿਲ ਹੋ ਗਏ, ਉਹਨਾਂ ਨੂੰ ਜਮਾਂ ਹੀ ਸ਼ਰਮ ਨਹੀਂ ਆਉਂਦੀ। ਇਹ ਬੜੀ ਦੁੱਖ ਦੀ ਗੱਲ ਆ। ਇਸ ਕਰਕੇ ਮਨੁੱਖਤਾ ਦੀ ਸੇਵਾ ਪਰਿਵਾਰ ਦੀਆਂ ਤੁਸੀਂ ਵੀਡੀਓ ਦੇਖਦੇ ਹੋ, ਪਿਛਲੇ ਦਸ ਸਾਲਾਂ ਦੇ ਵਿੱਚ ਤੁਸੀਂ ਚੈੱਕ ਕਰ ਲਿਓ ਕਿੰਨੇ ਕੁ ਇਹੋ ਜਿਹੇ ਬੰਦੇ ਸੀ ਜਿਹੜੇ ਅਸੀਂ ਝੁੱਗੀਆਂ ਝੌਂਪੜੀਆਂ ਚੋਂ ਚੱਕ ਕੇ ਲੈ ਕੇ ਆਂਦੇ ਆ, ਤੇ ਕਿੰਨੇ ਕੁ ਇਹੋ ਜਿਹੇ ਬੰਦੇ ਸੀ ਜਿਹੜੇ ਕੋਠੀਆਂ ਚੋਂ ਜਾਂ ਚਾਹੇ ਸੜਕਾਂ ਤੋਂ ਹੀ ਚੱਕੇ ਆ, ਚੰਗੇ ਚੰਗੇ ਘਰਾਂ ਦੇ, ਪੜ੍ਹੇ ਲਿਖੇ ਚੰਗੇ ਚੰਗੇ ਪਰਿਵਾਰਾਂ ਦੇ।
ये झुग्गी से भी चुका है। उधर
ਇਸ ਕਰਕੇ ਗਰੀਬ ਦੇ ਦਿਲ 'ਚ ਅੱਜ ਵੀ ਦਇਆ ਹੈਗੀ ਆ। ਗਰੀਬ ਦੇ ਦਿਲ ਦੇ ਵਿੱਚ, ਝੁੱਗੀ ਝੌਂਪੜੀ 'ਚ ਰਹਿਣ ਵਾਲੇ ਲੋਕਾਂ ਦੇ ਵਿੱਚ ਅੱਜ ਵੀ ਹਜੇ ਵੀ ਇੱਕ ਦੂਜੇ ਦੇ ਨਾਲ ਆਪਣਾਪਣ ਹੈਗਾ, ਦੁੱਖ ਦਰਦ ਸਮਝਦੇ ਆ ਇੱਕ ਦੂਜੇ ਦਾ।
हमारा खुद का कमरा भी नहीं है, हम किराए पे रहते हैं।
ਜਿਨ੍ਹਾਂ ਕੋਲੇ ਪੈਸਾ ਵਾ, ਜਿਨ੍ਹਾਂ ਕੋਲੇ ਪ੍ਰਾਪਰਟੀਆਂ ਵਾ, ਉਹਨਾਂ 'ਚ ਦਇਆ ਮੁੱਕਦੀ ਜਾਂਦੀ ਆ ਭਾਈ। ਆਹ ਦਇਆ ਦਿਖਣੀ ਚਾਹੀਦੀ ਸੀ ਉੱਥੇ ਜਦੋਂ ਇਹ ਬਜ਼ੁਰਗ ਗਿਆ ਸੀ। ਤਿੰਨ ਵੱਡੇ ਹਸਪਤਾਲਾਂ 'ਚੋਂ ਮੁੜ ਕੇ ਆਇਆ ਇੱਥੇ ਇਹ, ਤਿੰਨ ਵੱਡੇ ਹਸਪਤਾਲਾਂ 'ਚੋਂ, ਪੀਜੀਆਈ 'ਚੋਂ, ਸਿਵਲ 'ਚੋਂ, ਸ਼੍ਰੀ ਰਾਮ ਹਸਪੀਟਲ 'ਚੋਂ। ਇਸ ਕਰਕੇ ਸਾਡੀ ਬੇਨਤੀ ਆ ਵੀ ਥੋੜ੍ਹਾ ਜਿਹਾ ਆਪਾਂ ਆਪਣੀ ਇਨਸਾਨੀਅਤ ਦਾ ਫਰਜ਼ ਵੀ ਪਛਾਣੀਏ।
इनके लिए भेज देना।
ਅਸੀਂ ਹੁਣ ਬਾਪੂ ਜੀ ਨੂੰ ਇੱਥੇ ਦਾਖਲ ਕਰਨ ਲੱਗੇ ਆ। ਦੇਖੋ ਅੱਖਾਂ ਤੋਂ ਅੱਖਾਂ ਹੈ ਹੀ ਨਹੀਂ, ਬਚਪਨ ਤੋਂ ਹੀ ਬਾਪੂ ਕਹਿੰਦਾ ਮੈਂ ਸੱਤ ਮਹੀਨਿਆਂ ਦਾ ਸੀ ਜਦੋਂ ਮੇਰੀਆਂ ਅੱਖਾਂ ਚਲੀਆਂ ਗਈਆਂ ਸੀ, ਅੱਖਾਂ ਤੋਂ ਅੰਨ੍ਹਾ ਵਾਂ।
हाँ, नहीं करे
ਤੇ ਯੂਪੀ ਤੋਂ, ਯੂਪੀ ਸੇ ਹੋ ਜਾਂ ਬਿਹਾਰ ਸੇ ਹੋ? पीछे से यूपी तो पंजाब आ गया।
यूपी के।
जब तेरे को लेके आए मंदिर कमेटी वाले थे वहां पे सब थे, किसी ने वहीं पे मंदिर में चोट लगी थी जे?
हाँ, मंदिर पे
हाँ, मंदिर में गिरे हैं।
मंदिर में गिरे थे आप,
हाँ, वहाँ जगह पे बैठ नहीं पाए, एकदम गिर गए।
गिर गए, पाट ये चोट लग गई।
बेहोशी से गिर।
हाँ,
कितना दिन हो गया चोट लगे हुए?
तीन हफ्ता चार दिन।
तीन हफ्ते चार दिन।
हाँ,
ਦੇਖੋ ਮਹੀਨਾ ਹੋਣ ਵਾਲਾ ਭਾਈ, ਪੱਟ ਪੱਟ ਟੁੱਟੇ ਨੂੰ ਮਹੀਨਾ ਹੋਣ ਵਾਲਾ।
तीसरे बार गिरे, तीसरे बार
ਤੁਸੀਂ ਦੇਖੋ ਹੱਡੀ ਕਿਵੇਂ ਬਾਹਰ ਆਈ ਪਈ ਹੈ ਯਾਰ।
बार बार तोड़ के तीसरे
ਆ ਪੱਟ ਦੇਖੋ ਕਿਵੇਂ ਸੁੱਜਿਆ ਪਿਆ ਬਾਪੂ ਦਾ। ਹਾਂਜੀ,
वहाँ अस्सी हजार मांग रहे थे, अस्सी हजार बोले कहाँ से लाएंगे।
बस अस्सी हजार मांग रहे थे।
बता, उधर पर फ्री होता, उधर भी पैसे मांगे।
कोई बात नहीं बाबा, कोई पैसा नहीं लगेगा, बस भगवान शिवजी महाराज जी के पास अरदास वंदना करो भी तुम्हारा जी ऑपरेशन हो जाए, बस वो वही करवाएंगे, हम नहीं करवाएंगे।
हाँ देखो,
वो शिवजी महाराज जी, भोले शंकर जी करवाएंगे, हमने हमने नहीं करवाना, हमारी कोई औकात नहीं है आपका इलाज कराने।
सही बात है, सही बात, सही बात, सही बात, सही बात है।
ठीक है बाबा, वो करवाएंगे।
ਤੇ ਐਸੀਆਂ ਰੂਹਾਂ ਦੀ ਸੇਵਾ ਸਾਡੇ ਲੇਖੇ ਲੱਗੀ ਆ, ਭਾਗਾਂ ਚ ਆਈ ਹੈ ਸਾਡੇ। ਅਸੀਂ ਤਾਂ ਸਿਰਫ ਹਿੱਸਾ ਨਿੱਕਾ ਜਿਹਾ ਕਰਾਉਣ ਵਾਲੇ ਤਾਂ ਤੁਸੀਂ ਹੋਈ ਆ ਭਾਈ। ਆ ਤੁਸੀਂ ਪੱਟ ਦੇਖੋ ਕਿਵੇਂ ਟੁੱਟਿਆ ਹੋਇਆ ਬਾਪੂ ਦਾ ਵਿਚਾਰੇ ਦਾ, ਹੱਡੀਆਂ ਟੁੱਟ ਕੇ ਦੇਖੋ ਆ ਹੱਡੀ ਕਿੱਧਰ ਨੂੰ ਚਲੇ ਗਈ ਆ। ਆਹ ਹੱਡੀ ਬਾਹਰ ਆਈ ਪਈ ਆ, ਆਹ ਹੱਡੀ ਬਾਹਰ ਇੱਧਰ ਤਾਂਹ ਨੂੰ ਚੜੀ ਪਈ ਆ ਹੱਡੀ ਉੱਪਰ। ਤੇ ਉਹ ਡਾਕਟਰ ਜਿਹੜੇ ਪੱਥਰ ਦਿਲ ਹੋ ਚੁੱਕੇ ਆ, ਉਹ ਡਾਕਟਰ ਜਿਹੜੇ ਬੇਰਹਿਮ ਹੋ ਚੁੱਕੇ ਆ, ਇਦਾਂ ਦੇ ਪੇਸ਼ੈਂਟ ਨੂੰ ਵੀ ਨਹੀਂ ਸੰਭਾਲ ਪਾਉਂਦੇ, ਇਦਾਂ ਦੇ ਪੇਸ਼ੈਂਟ ਨੂੰ ਇਸ ਕੰਡੀਸ਼ਨ ਛੁੱਟੀ ਦੇ ਦਿੰਦੇ ਆ ਜਿਹੜੀ ਕੰਡੀਸ਼ਨ ਉਹਦੀ ਟ੍ਰੀਟਮੈਂਟ ਦੀ ਆ। ਜੇ ਤੀਹ ਹਜ਼ਾਰ ਛੱਬੀ ਹਜ਼ਾਰ ਰੁਪਏ ਉਹ ਦੱਸਦੇ ਆ ਮੰਗਦੇ ਸੀਗੇ ਵੀ ਜੇ ਛੱਬੀ ਹਜ਼ਾਰ ਰੁਪਏ ਆਪਦੇ ਕੋਲੋਂ ਲਾ ਲੈਂਦੇ ਤਾਂ ਸ਼੍ਰੀ ਰਾਮਚੰਦਰ ਮਹਾਰਾਜ ਜੀ ਤੇ ਬਣਿਆ ਹੋਇਆ ਹਸਪਤਾਲ ਦਾ ਨਾਮ ਰੱਖਿਆ ਹੋਇਆ ਸ਼੍ਰੀ ਰਾਮ ਚੈਰੀਟੇਬਲ ਹਸਪੀਟਲ, ਘੱਟੋ ਘੱਟ ਉਸ ਨਾਮ ਦਾ ਹੀ ਮਾੜਾ ਮੋਟਾ ਮੂੰਹ ਰੱਖ ਲੈਂਦੇ ਭਾਈ। ਇਹ ਮੰਦਰ ਦਾ ਪੁਜਾਰੀ ਆ, ਮੰਦਰ ਦਾ ਸੇਵਾਦਾਰ ਆ, ਸਾਰੀ ਉਮਰ ਇਹਨੇ ਮੰਦਰ 'ਚ ਕੱਢਤੀ, ਅੱਖਾਂ ਤੋਂ ਅੰਨ੍ਹਾ ਬੰਦਾ। ਤੇ ਤੁਸੀਂ ਵਾਹ ਬਈ ਵਾਹ, ਸ਼ਾਬਾਸ਼ ਤੁਹਾਡੇ। ਚਲੋ ਡਾਕਟਰ ਸਾਹਿਬ ਤੁਸੀਂ ਦੇਖੋ ਬਾਈ ਬੀਪੀ ਵਗੈਰਾ ਇਹਨਾਂ ਦੇ ਵਾਈਟਲ ਵਗੈਰਾ ਲਾਓ ਹਨਾ। ਸਾਡੀ ਮੈਡੀਕਲ ਟੀਮ ਆ ਗਈ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਕੁ ਜੋਗੇ ਅਸੀਂ ਹੈਗੇ ਆ ਵੀ ਅਸੀਂ ਇਸ ਬਜ਼ੁਰਗ ਦੀ ਸੇਵਾ ਕਰ ਸਕੀਏ, ਬਾਪੂ ਦਾ ਇਲਾਜ ਕਰਾ ਸਕੀਏ। ਬਾਕੀ ਤਾਂ ਉਹਦੇ ਹੱਥ 'ਚ ਆ, ਕਿਉਂਕਿ ਜਿਹੜਾ ਇਹਨਾਂ ਦਾ ਐਕਸਰੇ ਦੇਖਿਆ ਮੈਂ, ਪੱਟ ਤਾਂ ਟੁੱਟਿਆ ਹੀ ਆ, ਛਾਤੀ ਵੀ ਬਾਪੂ ਦੀ ਹੈ ਨਾ, ਚੈਸਟ ਵੀ ਦੇਖਿਓ ਮਾੜੀ ਡਾਕਟਰ ਸਾਹਿਬ, ਚੈਸਟ ਕਲੀਅਰ ਹੈ?